ਅੱਕੇ ਪਏ ਆ ਕਲੱਬਾਂ ਤੋਂ, ਕਿਤੇ ਚਾਹ ਤੇ ਬੁਲਾ ਲੈ। ਅੱਕੇ ਪਏ ਆ ਫੀਮ ਤੋਂ, ਕਿਤੇ ਚਾਹ ਤੇ ਬੁਲਾ ਲੈ। ਅੱਖਾਂ ਸਾਡੀਆਂ ਵੀ ਲਾਲ, ਹੁਣ ਨੀਂਦ ਨਹੀਂ ਆਉਂਦੀ। ਹੁਣ ਆਪਾਂ ਫੇਰ ਕਾੜੀ ਨਹੀਂ ਚਾਹ ਬਣਾ ਦਈਏ।
ਚੱਲ ਬਣਾਈਏ ਚਾਹ ਵਧੀਆ ਜੀ।
ਆਹ ਵਧੀਆ ਜੀ ਚਾਹ ਬਣਾ ਕੇ ਤੇ ਅੱਖਾਂ ਖੋਲਦੇ ਜੇ ਬਸ।
ਚੱਲ ਚੱਲ ਚੱਲ। ਬੋਤਲ ਕਿੱਥੇ ਸੁੱਟ ਕੇ ਆਈ ਆ? ਹੈਂ? ਬੰਦ ਕਰ ਦੋ ਬੱਤੀ, ਬੱਤੀ ਬੰਦ ਕਰ। ਚੱਲ ਚੱਲ ਚੱਲ, ਮੰਮਾ ਕੋ ਚੱਲ ਜਾ ਹੁਣ, ਭੱਜ ਜਾ ਹੁਣ, ਚੱਲ। ਤੂੰ ਫੇਰ ਜਗਾਈ ਜਾਨੀ ਆ, ਬੜੀ ਢੀਠ ਆ। ਚੱਲ ਭੱਜ ਜਾ। ਦਿਨੋਂ ਦਿਨ ਸੋਹਣੀ ਹੋਈ ਜਾਂਦੀ ਏ ਚੂਹੀ ਜੀ ਨਾ ਹੋਵੇ ਤੇ। ਏਦਾਂ ਕਰਦਾ ਹਰਗਣ। ਆਏ ਨੀ ਕਿਤੇ ਪਤਾ ਮੇਰਾ। ਆ ਕਾਂਡੀ ਆ ਵੇਸੀ ਗਾਣਾ ਲੱਗਾ ਤੇ ਡਿਸਕੋ ਵਾਲਾ। ਇਧਰ ਨੂੰ ਵੇਖੋ ਹਰਗੁਣ, ਡਾਂਸ ਕਰ ਦੋ। ਲੈ ਉਧਰ ਨੂੰ ਵੇਖ ਕੇ ਕਰਦੀ ਉਹ ਟੀਵੀ ਵੱਲ ਵੇਖ ਕੇ। ਲੈ ਬੁਰਬੇ ਲੱਗਣ ਡਿਆ ਚੋਰ। ਕਰੋ ਕਰਦੋ ਕਰਦੋ, ਡਾਂਸ ਕਰੋ। ਆਏ ਬਾਬਾ ਨੀ ਕਿਤੇ ਮੇਰਾ ਰਾਜਾ ਆ। ਡਾਕਟਰ ਸਾਹਿਬ ਨੇ ਦਿੱਤਾ ਏ ਬਾਪੂ ਨੂੰ ਕੈਲਕੂਲੇਟਰ, ਫ੍ਰੀ ਮਿਲਿਆ ਏ, ਗਿਫਟ ਮਿਲਿਆ। ਪਾਣੀ ਚ ਧੋਤਾ ਹੈਗਾ ਵਾ, ਫਿਰ ਵੀ ਚੱਲਣ ਡਿਆ ਠੀਕ ਆ। ਉਹਦਾ ਇਹਨੂੰ ਕਿਉਂ ਆਇਆ ਚੱਲਣ ਡਿਆ ਸਹੀ ਆ। ਲੈ ਵੀ ਓਕੇ ਹੋਇਆ ਕੰਮ। ਆ ਆ ਆ ਵੇਲਾ ਸਹੀ ਕਿ ਨਹੀਂ?
ਨਾਪ ਹੁਣ ਨਾਪ ਆ ਹੀ ਜਾਣਾ ਹੈ।
ਨਹੀਂ, ਆਹ ਤਾਂ ਠੀਕ ਹੀ ਲੱਗਦਾ ਮੈਨੂੰ।
ਸਾਈਜ਼ ਕਿਹੜਾ ਵੈਸੇ?
ਸਾਈ ਫ੍ਰੀ ਸਾਈਜ਼ ਆ, ਡਬਲ ਐਕਸਲ ਹੈ।
ਆ ਤੇ ਇਹਦੇ ਇਹਦੇ ਆ ਜਾਣਾ ਸਾਈਜ਼।
ਆਹੋ।
ਹੂੰ, ਆਹ ਸਹੀ ਆ।
ਉਹ ਤੇ ਦਿੱਤਾ ਨਾ ਤੁਸੀਂ ਪਹਿਲੇ ਵਾਲਾ ਮੈਨੂੰ।
ਇਹਨੂੰ ਇੰਜ ਕਰੋ ਉਦਾਂ।
ਲੈ ਵੀ ਇੱਕ ਆਹ ਹੀ ਠੀਕ ਆ।
ਹਾਂਜੀ ਹਾਂ, ਕੀ ਲੈਣਾ?
ਹੂੰ,
ਨਾਈਟ ਸੂਟ ਜਿਹੜਾ ਢਾਈ ਸੌ ਸਟਾਰਟਿੰਗ।
ਦੀ ਗੱਲ ਹੈ ਨਾ ਜੀ, ਇਹਦਾ ਵੱਡਾ ਉਹਨਾਂ ਨਾਲੋਂ। ਆਹ ਦੇਖੋ ਪੀਸ, ਬਹੁਤ ਪਿਆਰਾ ਬਣਿਆ ਦਾ ਜੀ।
ਆਹ ਸਹੀ ਆ।
ਇਹ ਤਿੰਨ ਸੌ ਰੁਪਏ ਜੀ, ਤਿੰਨ ਸੌ ਰੁਪਏ ਦੀ।
ਅਸੀਂ ਹੁਣ ਪਹੁੰਚ ਗਏ ਆ ਬਾਲੇ ਦੀ ਹੱਟੀ।
ਆਹ ਦੇਖੋ ਅਗਲਾ ਪੀਸ, ਬਹੁਤ ਪਿਆਰਾ ਕਲਰ ਹੈਗਾ ਜੀ, ਕੋਟ ਸੈਟ ਦੇ ਵਿੱਚ ਵਧੀਆ ਬਣਿਆ ਦਾ ਜੀ।
ਹੋਰ ਦਿਖਾਓ, ਹੋਰ ਵੀ ਹੈਗੇ ਜੀ?
ਹਾਂਜੀ ਹਾਂਜੀ, ਬੜੇ ਜੀ। ਆਹ ਦੇਖੋ, ਬਿਲਕੁਲ ਨਿਊ ਡਿਜ਼ਾਈਨ ਆਇਆ ਜੀ, ਬਹੁਤ ਪਿਆਰਾ ਪੀਸ ਬਣਿਆ ਦਾ। ਹਾਂਜੀ, ਬਾਕੀ ਇਹਦੇ ਵਿੱਚ ਕਲਰ ਵਗੈਰਾ ਕਾਫੀ ਆਏ ਇਹਦੇ ਵਿੱਚ। ਹਾਂ, ਇੱਕ ਆਹ ਕੋਟ ਸੈਟ ਆਇਆ ਜੀ, ਆਹ ਦੇਖੋ ਪੀਸ, ਗਰਲਿਸ਼ ਵਿੱਚ ਫੈਂਸੀ ਪੀਸ ਬਣਿਆ ਦਾ।
ਵਕਤ ਬਣੀ ਹੈ।
ਆਹ ਆਹ ਦੇਖੋ ਜੀ, ਇਹਦੇ ਕਲਰ ਬੜੇ ਪਿਆਰੇ ਪਿਆਰੇ ਨੇ ਇਹਦੇ।
ਹੂੰ
ਆਹ ਦੇਖੋ ਸ਼ੇਡਾਂ ਕਲਰਾਂ ਦਾ, ਪੂਰੀ ਗ੍ਰੇਸ ਹੈ ਕਲਰ ਦੀ।
ਹੂੰ ਹੂੰ ਹੂੰ
ਹਾਂ ਵਾ। ਇੱਕ ਇਹਦੇ ਵਿੱਚ ਦੁਬਾਰਾ ਆਇਆ ਜੀ ਐਤਕੀ ਆਹ ਡਿਜ਼ਾਈਨ ਆ ਜੀ, ਚੈਟੀ ਵਾਲਾ।
ਇਹ ਗਾਹਕ ਨੂੰ ਇੱਦਾਂ ਹੀ ਦੁਬਾਰਾ ਮੰਗਵਾਏ ਨੇ ਪੀਸ। ਆਹ ਦੇਖੋ ਪੀਸ ਬਣਿਆ ਦਾ ਜੀ, ਬਹੁਤ ਪਿਆਰਾ ਪੀਸ ਬਣਿਆ ਦਾ ਜੀ।
ਹੂੰ ਹੂੰ ਹੂੰ।
ਹਾਂ ਲਓ, ਹਾਂ ਲਓ,
ਇਹਦੀਆਂ ਰਗਾਂ ਘੁੱਟੀਆਂ ਨੀ ਜਿੱਦਾਂ ਪਲਾਜੋ।
ਛੇ ਸੌ ਰੁਪਏ ਦੇ ਵਿੱਚ ਹੈ ਜੀ, ਪੰਜ ਸੌ ਨੜਿਨਵੇਂ ਰੁਪਏ ਦਾ ਪੀਸ ਹੈ, ਬੜਾ ਪਿਆਰਾ ਬਣਿਆ ਦਾ ਜੀ।
ਅੱਛਾ ਅੱਛਾ
ਅਤੇ ਕਲਰ ਡਿਜ਼ਾਈਨ ਬੜੇ ਬੜੇ ਪਿਆਰੇ ਆਏ ਨਵੇਂ ਐਤਕੀ। ਇੱਧਰ ਵੇਖੋ, ਠੀਕ, ਬਹੁਤ ਪਿਆਰਾ ਪੀਸ ਬਣਿਆ ਦਾ ਜੀ।
ਅੱਛਾ,
ਆਹ ਨਾਲ ਇਹਦੇ ਬਿਲਕੁਲ ਹੀ ਨਵੇਂ ਡਿਜ਼ਾਈਨ ਨਵੇਂ, ਆਪਣੇ ਵਾਸਤੇ ਲੈਣਾ ਜੇ ਚੀਜ਼ ਲੈ ਲਓ, ਕੱਢ ਲਓ ਆਪਣਾ ਇਹ ਕਰਨਾ ਜੀ, ਵਧੀਆ ਹੈਗਾ ਜੀ।
ਆ ਸੋਹਣਾ ਨਾ, ਹਨਾ ਸੋਹਣਾ। ਅੱਛਾ, ਆ ਆਪਣਾ ਪਹੁੰਚਾ ਵੀ ਟਾਈਟ ਹੋ ਜਾਂਦਾ ਸੰਦੀਪ, ਆ ਵੀ ਇਹ ਕਰਨਾ ਵਾ ਇਹਦੇ ਟਾਈਟ ਹੋ ਜਾਂਦਾ ਮੈਂ ਸੁਣਾ।
ਹਾਂ ਹਲੋ, ਡਿਜ਼ਾਈਨ ਸਾਰੇ ਨਿਊ ਆਏ ਇਹਦੇ 'ਚ ਜੀ। ਆਹ ਦੇਖੋ ਪੀਸ, ਹਲੋ, ਫੈਂਸੀ ਗਰਲਿਸ਼ ਵਿੱਚ ਬਣਿਆ ਦਾ ਕੋਟ ਨਾਲ ਇਹਦੇ ਆ ਖੁੱਲੇ ਵੱਡੇ ਐ ਨਹੀਂ ਹੈ ਕਿ ਛੋਟੇ, ਪੂਰਾ ਸਾਈਜ਼ ਵੱਡੇ ਸਾਈਜ਼ ਦੇ ਵਿੱਚ ਆਇਆ ਜਿਹਦੇ 'ਚ।
ਹੂੰ
ਦੂਜੇ ਵਾਲਾ ਇੱਕ ਆਹ ਡਿਜ਼ਾਈਨ ਆਇਆ ਜੀ। ਆਹ ਲਓ ਜੀ, ਬਹੁਤ ਪਿਆਰਾ ਪੀਸ ਹੈ ਵੀ, ਇਹ ਵੀ ਡਿਜ਼ਾਈਨ ਅਲੱਗ। ਸਤਿ ਸ਼੍ਰੀ ਅਕਾਲ ਜੀ। ਆਹ ਦੇਖੋ ਪੀਸ, ਬਹੁਤ ਪਿਆਰਾ ਪੀਸ ਬਣਿਆ ਦਾ ਜੀ।
ਹੂੰ ਜਦੋਂ ਨਿਆਣਾ ਮੰਜੇ ਤੋਂ ਲੱਤਾਂ ਲਮਕਾ ਕੇ ਨਹੀਂ ਖਲੋਤਾ ਹੁੰਦਾ। ਹੂੰ, ਸਹੀ।
ਸਾਰੇ ਨਵੇਂ ਵੀ ਬਿਲਕੁਲ ਹੀ ਨਹੀਂ ਹੋਣੀ ਐਨ ਇਹਨਾਂ 'ਚ। ਬਾਕੀ ਇਹਨਾਂ ਵਿੱਚ ਕਲਰ ਵਗੈਰਾ ਤਾਂ ਕਾਫੀ ਆਏ ਨੇ, ਜਿੰਨੇ ਮਰਜ਼ੀ ਦੇਖੋ। ਆਹ ਦੇਖੋ ਪੀਸ।
ਹੂੰ।
ਹਾਂ ਜੀ, ਐਤਕੀ ਕੋਟ ਸੈੱਟ ਵਿੱਚ ਵੇਖੋ ਜੀ,
ਹਾਂ ਸੋਹਣਾ।
ਛੋਟ ਹੈ ਨਾ ਸਾਰੇ ਕ੍ਰੋਪ ਟੌਪ।
ਕੋਟ ਸੈੱਟ ਤੁਹਾਡੀ ਜਿਹੜੀ ਕਹਿੰਦੇ ਸਾਲੀ ਉਸ ਤੋਂ ਵੀ ਦਾਮ ਵਾਲੇ ਆ ਗਏ ਨੇ ਸਾਈਜ਼।
ਹੂੰ।
ਇੱਧਰ ਵੇਖੋ ਸਾਈਜ਼,
ਉਹ ਤੁਹਾਡਾ ਭਲਾ
ਹਾਂ।
ਆ ਜਿਹੜਾ ਸਾਈਜ਼ ਤੁਸੀਂ ਤੇਰੇ ਕਹਿੰਦੇ ਸੀ ਆ ਬਸ।
ਜੇ ਤੁਹਾਡਾ, ਤੇ ਇੱਥੇ ਦਰਵਾਜ਼ੇ 'ਚ ਕਿੱਦਾਂ ਲੰਘਾਉਣਾ ਉਹਨੂੰ ਜਿੰਨਾ ਦਾ ਸਾਈਜ਼ ਆ
ਹਲੋ, ਆਹ ਦੇਖੋ, ਹਲੋ
ਉਹ ਤਾਂ।
ਹਲੋ, ਸਾਈਜ਼ ਵੱਲੋਂ ਨਹੀਂ ਟੈਨਸ਼ਨ ਕੋਈ, ਜਿੰਨਾ ਮਰਜ਼ੀ ਸਾਈਜ਼ ਵੱਡੇ ਤੋਂ ਵੱਡੇ ਲਿਆਂਦੇ ਨੇ ਐਤਕੀ ਸਾਰੇ ਖੁੱਲੇ ਡੁੱਲੇ ਵੱਡੇ ਸਾਈਜ਼ਾਂ ਵਿੱਚ।
ਸਹੀ ਹੈ, ਸਹੀ ਹੈ। ਹੂੰ
ਹਾਂ ਜੀ, ਪੰਜ ਸੌ ਰੁਪਏ ਦਾ ਪਿਓਰ ਕਾਟਨ ਦਾ ਨਾਲ ਪਲਾਜੋ, ਪਿਓਰ ਕਾਟਨ ਦਾ ਖੁੱਲਾ ਵੱਡਾ ਦੁਪੱਟਾ ਨਾਲ।
ਹੂੰ ਹੂੰ।
ਹਾਂ ਦੇਖੋ, ਪਿਓਰ ਵੱਡਾ ਦੁਪੱਟਾ ਜੀ, ਪੰਜ ਸੌ ਰੁਪਏ ਦਾ ਪੂਰਾ ਸੂਟ ਹੈਗਾ ਜੀ।
ਇਹਦੇ ਚ ਹੋ ਜੂਗੀ ਹਨਾ।
ਹੂੰ
ਪੀਸ ਦਾ ਰੋਹ ਵੀ ਵੱਖਰਾ, ਕਲਰ ਬੜੇ ਇਹਦੇ ਵਿੱਚ। ਹਾਂ ਦੇਖੋ, ਪਿਓਰ ਕਾਟਨ ਦਾ ਜੀ ਇਹ ਵਾਲਾ।
ਆ ਸਹੀ ਹੈ, ਸਭ ਘਰ ਪਾਉਣ ਵਾਸਤੇ ਸਹੀ ਕਿ
ਹਾਂ ਲਓ, ਨਵੇਂ ਕਲਰ ਨਾਲੇ।
ਹੂੰ।
ਹਾਂ ਦੇਖੋ, ਸਾਈਜ਼ ਮਿਲ ਜਾਣਗੇ ਸਾਈਜ਼। ਇੱਕ
ਐਮ ਤੋਂ ਡਬਲ ਐਕਸਲ ਕਹਿੰਦੇ ਸਾਈਜ਼ ਹੈਗੇ ਇਹਦੇ ਵਿੱਚ।
ਹਾਂ ਦੇਖੋ, ਅੱਛਾ ਕਲਰ ਵੀ ਬੜੇ ਬੜੇ ਪਿਆਰੇ ਕਲਰ ਹੈ, ਸਾਈਜ਼ ਖੁੱਲ੍ਹਾ।
ਉਹ ਕਲਰ ਕਿੰਨਾ ਸ਼ਾਨਦਾਰ ਯਾਰ ਹੈਗਾ ਨੀ।
ਐਤਕੀ ਦੁਪੱਟੇ ਵੀ ਇਹਨਾਂ ਨਾਲ ਨਾ ਅਲੱਗ। ਹਾਂ ਦੇਖੋ, ਐਕਸਲ ਐਮ ਤੋਂ ਲੈ ਕੇ ਡਬਲ ਐਕਸਲ ਤੱਕ, ਐਕਸਲ ਲਓ।
ਆਹੋ ਆਵੇ ਉਹ ਐਕਸਲ ਵੀ ਹੈਗਾ, ਡਬਲ ਐਕਸਲ। ਬਸ ਠੀਕ।
ਹਾਂ ਜੀ, ਐਕਸਲ ਸਾਈਜ਼। ਹਾਂ ਆਹ ਵੇਖੋ ਦੁਪੱਟਾ ਇਹਦਾ ਨਾਲ, ਇਹ ਦੁਪੱਟੇ ਵੀ ਐਤਕੀ ਨਾ ਇਹਨਾਂ ਦੇ ਅਲੱਗ ਦੁਪੱਟੇ ਵਧੀਆ ਵਿੱਚ, ਫੈਂਸੀ ਦੁਪੱਟਾ, ਪੰਜ ਸੌ ਰੁਪਏ ਦਾ ਸੂਟ ਜੀ।
ਹੂੰ ਹੂੰ।
ਹੂੰ
ਆਹ ਪਲਾਜੋ ਨਾਲ ਦੁਪੱਟਾ ਪਿਓਰ ਕਾਟਨ ਦੇ ਵਿੱਚ, ਵਧੀਆ ਪੀਸ ਬਣਿਆ ਜੀ। ਹਾਂ
ਲਓ ਜੀ, ਦੁਕਾਨ ਦਾ ਨਾਮ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ ਵਾ ਲਿਫਾਫੇ ਤੇ ਵੇਖ ਕੇ, ਬਾਲੇ ਦੀ ਹੱਟੀ।
ਸਾਨੂੰ ਮਾੜਾ ਜਿਹਾ ਇੰਸਟਾ I D ਕਰ ਦਿਓ।
ਇੱਥੇ ਦਿੱਤੀ ਨਹੀਂ ਹੋਈ। ਤੇ ਅੱਛਾ, ਇਹ ਕੰਟੈਕਟ ਨੰਬਰ ਦੋਨੋਂ ਚੱਲਦੇ।
ਨਹੀਂ, ਆਈਡੀ ਆ ਜੀ ਮਗਰ। ਹਾਂਜੀ ਹਾਂਜੀ, ਦੋਨੋਂ ਚੱਲਦੇ।
ਚਲੋ ਸਹੀ। ਕਿੱਥੇ ਆ ਜੀ ਇੰਸਟਾਗ੍ਰਾਮ ਦੀ ਆਈਡੀ? ਠੀਕ ਆ ਜੀ, ਹੁਣ ਚੱਲੀਏ ਆਪਾਂ ਘਰੇ। ਆਪਾਂ ਗਏ ਸੀਗੇ ਥੋੜਾ ਦੁਕਾਨ ਤੇ, ਤੇ ਹੁਣ ਆਏ ਆ।
ਕੀ
ਹਰਗੁਣ ਘਰੇ ਹੀ। ਆਈ ਨਹੀਂ, ਆਈ ਨਹੀਂ, ਆਈ ਨਹੀਂ, ਆਈ ਨਹੀਂ ਕਰੇ। ਵੇਖ ਕਿੰਨੀ ਖੁਸ਼ ਹੈ ਉਹ ਤੇਰੀ। ਲੜਦੀ ਰੋਈ ਤਾਂ ਨਹੀਂ ਹੈ ਕੁੜੀਆ? ਖੇਡਣ ਦੀ ਤੁਸੀਂ? ਆ ਮੈਨੂੰ ਗਿਫਟ ਮਿਲਿਆ ਈ ਓ, ਤੇ ਪਰ ਇਹ ਸਾਈਜ਼ ਵੱਡਾ ਦੇਤਾ ਇਹ। ਹੁਣ ਡੈਡੀ ਨੂੰ ਚਲੋ ਦੇ ਦਿੰਦੇ ਆ, ਡੈਡੀ ਪਾਲਣਗੇ ਜੀ। ਠੀਕ ਆ ਨੀ ਗੱਲ?
ਬਹੁਤ।
ਹੋ ਹੋ ਬੜੇ ਟਾਈਟ ਆ ਵੀ। ਹਾਂਜੀ ਹਾਂਜੀ, ਰੋਇਆ ਰੋਈ ਤਾਂ ਨਹੀਂ ਕੀਤੀ? ਰੋਈ ਰੋਈ ਤਾਂ ਨਹੀਂ ਆਈ ਨਹੀਂ ਕਿਤੇ।
ਰੋਣ ਲੱਗੀ ਮੰਮਾ ਮੈਂ ਮੈਂ ਆਰੇ ਪਾਰੇ ਲਾਇਆ।
ਆ ਚੈੱਕ ਵੀ ਪੂਰੀ ਆ ਗਈ ਹੈ ਸ਼ੇਰ ਨੂੰ। ਸਹੀ ਹੈ ਨਾ? ਡੈਡੀ ਦਾ ਬਣ ਗਿਆ ਪੂਰਾ ਸੂਟ ਫਸਟ ਕਲਾਸ। ਐ ਕਰਦਾ ਹੁਣ ਇੱਕ ਵਾਰੀ ਫਸਟ ਕਲਾਸ।
ਨਾਤੀ ਧੋਤੀ ਰਹਿ ਗਈ ਤੇ ਮੱਖੀ ਬਹਿ ਗਈ ਤੇ ਇੱਧਰ।
ਸੱਚ ਡੈਡੀ ਜੀ, ਉਹ ਪੱਗ ਦੇ ਨਾਲ ਮੈਚਿੰਗ ਵੀ ਹੋ ਗਈ ਤੁਹਾਡੀ। ਸ਼ੀਸ਼ੇ 'ਚ ਵੇਖੋ, ਆਹ ਸ਼ੀਸ਼ੇ ਪਰਲੇ ਬੰਨੇ ਹੋ ਗਏ। ਸਹੀ ਹੈ ਨਾ? ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਕੀ ਹਾਲ ਚਾਲ, ਠੀਕ ਠਾਕ ਹੋ ਮਿੱਤਰੋ? ਚੜ੍ਹਦੀ ਕਲਾ 'ਚ ਜੇ? ਤੇ ਆਪਾਂ ਨੇ ਬਹੁਤ ਵਧੀਆ, ਚੜ੍ਹਦੀ ਕਲਾ 'ਚ। ਕਰ ਰਹੀ ਆਪਣੀ ਪੈਕਿੰਗ ਤੇ ਦੀਦੀ ਹੁਣੀ ਆ ਰਹੇ ਨੇ, ਵੱਡੀ ਦੀਦੀ ਹੁਣੀ, ਤੇ ਉਹਦੇ ਨਾਲ ਚੱਲ ਜੂਗੀ ਇਹ ਅੰਮ੍ਰਿਤਸਰ। ਪਰੌਣੇ ਆ ਗਏ ਆ, ਕੁੰਡੀ ਮਾਰੋ। ਮੇਰੇ ਦੀਦੀ ਹੁਣੀ ਆਉਂਦੇ। ਹਾਂਜੀ, ਆਹ ਲੈ ਦੁੱਧ ਡੋਲ ਲਿਆ ਸਾਰਾ ਹੀ ਉੱਤੇ। ਬੜਾ ਕੁੜੀ ਦਾ ਬਹੁਤ ਔਖਾ ਮੇਰੀ ਦਾ ਤੇ। ਉਹ ਮੱਛੀ ਆ ਗਏ, ਚਲੋ ਉਠੋ, ਮੱਛੀ ਆ ਗਏ, ਪ੍ਰਾਹੁਣੇ ਆ ਗਏ, ਮੱਛੀ ਆ ਗਈ, ਮੱਛੀ ਆ ਗਈ। ਹੋ ਜਾ, ਹੋ ਜਾ, ਮੱਛੀ ਆ ਗਈ, ਮੱਛੀ ਆ ਗਈ, ਭੱਜ ਜਾ।
ਇਹਨੂੰ ਫੜ ਲੂੰ ਦੋ ਮਿੰਟ।
ਵੇ ਜਾਂਦੀ, ਵੇ ਜਾਂਦੀ। ਹੂੰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਬੜੀ ਗਰਮੀ ਬਾਹਰ। ਆਪਾਂ ਤੇ ਕਦੋਂ ਦੀ ਛਬੀਲ ਲੱਗੀ ਸੀ ਉੱਥੇ।
ਆ ਇੱਥੇ ਲੱਗੀ ਆ ਮੋੜ ਤੇ ਆ ਰਸ਼ ਚੰਗਾ।
ਆਹੋ, ਤੇ ਆਪਾਂ ਪੀਣ ਲੱਗੇ ਤੇ ਮੈਂ ਵੀ ਪੀਣ ਦੀ ਤੇ ਐਂਜਲ ਵੀ ਪੀਣ ਦੀ, ਤੇ ਐਂਜਲ ਬੜੇ ਮਜ਼ੇ ਨਾਲ ਪੀਣ ਦੀ।
ਹਾਂ,
ਉਹਨੇ ਇੱਕਦਮ ਬ੍ਰੇਕ ਮਾਰਤੀ, ਐਂਜਲ ਦਾ ਸਾਰਾ ਪਾਣੀ ਪੈਂਟ ਦੇ ਉੱਤੇ।
ਤੁਹਾਡਾ ਭਲਾ ਜੇ।
ਤੁਸੀਂ ਫੋਨ ਤੇ ਵੀਡੀਓ ਕਾਲ ਤੇ ਕੀ ਕਹਿੰਦੇ? ਇਹਨੂੰ ਇਹਨੂੰ ਆਵਾਜ਼ ਦਿੰਦੀ ਹੈ ਇਹਨੂੰ। ਹੋਰ ਵੈਰੀ ਗੁੱਡ। ਦੀਦੀ ਦੇ ਕੀਤੀ? ਆਏ ਆਏ, ਦੀਦੀ ਦੇ ਵੀ ਕਰ ਲੈਂਦੀ।
ਜਰਾ ਆਹ ਫੋਨ ਨੂੰ ਕੋਈ ਜਣਾ ਜਾਣਦਾ ਆ? ਆਹ ਫੋਨ ਨੂੰ ਜਾਣਦਾ ਕੋਈ?
ਵਧੀਆ ਹੋ ਗਿਆ, ਲੱਭ ਗਿਆ ਤੇ ਭਰਾ।
ਹੈ ਲੱਭ ਗਿਆ ਮੈਂ, ਗੱਡੀ ਦੇ ਵਿੱਚ ਹੀ ਪਿਆ, ਸਾਈਡ ਤੇ ਫਸਿਆ ਹੈਗਾ ਇਹ।
ਉਹੀ ਕਹਿੰਦੀ ਵਧੀਆ ਹੋ ਗਿਆ, ਟੈਨਸ਼ਨ ਬੜੀ ਕੀ ਪਤਾ ਨੀ ਕਿੱਥੇ ਸੁੱਟ ਆਏ ਹਾਂ।
ਹਾਂ ਹਾਂ,
ਸਹੀ ਰੇਟ।
ਉਹ ਠੀਕ ਠਾਕ।
ਆ ਆ
ਵਧੀਆ, ਤੁਸੀਂ ਸੁਣਾਓ?
ਦੀਦੀ ਕਹਿੰਦੇ ਮੇਰੇ ਕੋਲ ਗੋਡਿਆਂ ਤੋਂ ਤੁਰਿਆ ਨਹੀਂ ਜਾਂਦਾ ਤੇ ਦਵਾਈ ਲੈ ਦਵਾਈ ਲੈਣ ਚੱਲੇ। ਨਹੀਂ ਨਹੀਂ, ਇਹ ਕਿਸੇ ਰਿਸ਼ਤੇਦਾਰਾਂ ਦੀ ਦਵਾਈ ਲੈਣ ਵਾਸਤੇ ਚੱਲੇ ਆ। ਉਹ ਆਪਣੇ ਕੋਲ ਦਵਾਈ ਮਿਲਦੀ, ਬੜੀ ਘੈਂਟ ਡਾਕਟਰ ਹੈਗਾ ਸਪੈਸ਼ਲਿਸਟ, ਭਰਾ ਹੀ ਆਪਣਾ ਪੰਸਾਰੀ ਵਾਲਾ, ਉਹਦੇ ਕੋਲ ਗੋਡਿਆਂ ਦੀ ਦਵਾਈ ਮਿਲਦੀ ਗਰੰਟੀ ਵਾਲੀ। ਗੋਡੇ ਜਿਨ੍ਹਾਂ ਦੇ ਦਰਦ ਹੁੰਦੇ ਨਾ, ਫਰਕ ਪੈ ਜਾਂਦਾ ਉਹਨਾਂ ਨੂੰ ਗਰੰਟੀ ਦੇ ਨਾਲ। ਤੇ ਉਹ ਦਵਾਈ ਲੈਣ ਚੱਲਿਆ ਮੈਂ। ਕਹਿੰਦੀ ਦਵਾਈ ਦਵਾ ਦੀਦੀ ਕਹਿੰਦੇ, ਮੈਂ ਕਿਹਾ ਚੱਲ ਦਵਾ ਦਿੰਦਾ। ਤੇ ਦੀਦੀ ਗਏ ਸੀਗੇ ਬੱਸ ਸਟੈਂਡ ਵੱਲ, ਉਧਰੋਂ ਆਪਾਂ ਹੋ ਆਏ ਆ। ਤੇ ਆਹ ਬੰਦਾ ਸਾਨੂੰ ਲਾ ਰਾਹ 'ਚ ਲੱਭਾ ਤੇ ਇਹਨੂੰ ਬਹਾ ਲਿਆਂਦਾ ਆ। ਤਰਲੇ ਮਿੰਨਤ ਡਿਆ ਕਰਨ, ਕਹਿੰਦਾ ਬਹਾਲ ਲਓ ਵੀ, ਤੈਨੂੰ ਬਹਾਲ ਲਿਆਂਦਾ ਸੀ।
ਇੱਧਰ ਲੱਗੋ ਮੇਰੇ ਕੋਲ
ਤੇ ਗਰਮੀ ਇੱਕ ਕਿਹਾ ਗਰਮੀ ਬਹੁਤ ਜ਼ਿਆਦਾ।
ਬੜਾ ਔਖਾ ਹੈਗਾ। ਗਰਮੀ ਬਹੁਤ
ਲੈ ਵੀ ਕੁੜੀ ਦਾ ਆ ਗਿਆ ਤਾਇਆ,
ਕਹਿੰਦੇ ਮੇਰਾ
ਅੱਜ ਵੇ ਮੈਚਿੰਗ ਕੀਤੀ ਤਾਈ।
ਸਾਓ ਸਹੀ ਹੋਇਆ ਵੀ ਸਹੀ।
ਹੋਰ
ਚਲੋ ਜੀ ਬਸ ਦੋ ਗਲਾ ਚੜ ਦੇ।
ਬੜਾ ਔਖਾ ਭਰਾਵਾ।
ਲਾਕਾ ਲਾ ਲੋ
ਕਹਿ ਖਾ ਲਓ,
ਕਿ ਖਾ ਲੋ ਦੀਦੀ, ਲੈ ਲਓ
ਕਹਿ ਇਤਨਾ ਕਹਿਣਾ ਵੀ ਖਾ ਲਓ, ਦੀਦੀ ਨਹੀਂ ਕਹਿਣਾ।
ਕਹਿ ਆ ਖਾ ਲੋ। ਚਲੋ ਇਹਨਾਂ ਆ, ਚਲੋ ਕੋਈ ਨੀ ਦੀਦੀ ਨਾ ਕਹੋ, ਕਹੋ ਖਾ ਲੋ। ਸੱਚਾ ਵੱਡੀ ਤੋਂ ਕਹਿਣੀ ਮੇਰੀ ਸਿਹਤ ਨਹੀਂ ਬਣਦੀ ਵੀ ਆਹ ਸਵਾਮੀ ਜੀ ਵਾਲੀਆਂ ਗੋਲੀਆਂ ਦਿੰਦਾ ਤਾਂ ਹੈਗਾ weight ਵਧਾਉਣ ਵਾਲੀਆਂ ਹੈਂ।
ਘਟਾਉਣੀ ਕਿ ਵਧਾਉਣੀ ਆ?
ਲਓ ਜੀ
ਉਹ ਵੇ ਦਾਨੀ ਬਣ ਗਈ ਲੈ ਕੇ ਚੁੰਨੀ।
ਦੀਦੀ ਹੁਣਾਂ ਨੂੰ ਮੈਂ ਛੱਡ ਆਵਾਂ ਬੱਸ ਸਟੈਂਡ ਤੇ ਸੰਦੀਪ ਨੂੰ ਵੀ। ਅੱਜ ਜਾਓ ਬੱਸੇ।
ਆਏ ਨਹੀਂ, ਮੇਰੇ ਕੋਲ ਬੈਗ।
ਚੱਲ ਖੋਲ ਦਰਵਾਜ਼ਾ ਹੈਂ। ਚਲੋ ਚਲੋ ਚਲੋ, ਚੁੱਕੋ ਬੈਗ ਡੰਡੀ। ਓਕੇ ਬਾਏ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, bye.
Okay okay bye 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 bye. Okay bye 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 ਪੁੱਤ। ਬੱਸ ਸਟੈਂਡ ਛੱਡ ਆਇਆ ਮੈਂ ਉਹਨਾਂ ਨੂੰ ਤੇ ਆਪੇ ਪਹੁੰਚ ਜਾਣਗੇ, ਫੋਨ ਕਰ ਦੇਣਗੇ। ਤੇ ਗੋਪੀ ਘਰੇ ਸੀਗਾ, ਡੈਡੀ ਉੱਦਾਂ ਆ ਗਏ ਗੋਪੀ ਦੇ ਲਾਗੇ, ਗੋਪੀ ਸੁੱਤਾ ਹੈਗਾ, ਲੱਗਾ ਮੋਟਰਸਾਈਕਲ। ਤੇਰੇ ਹੋਏ ਨੇ ਚੀਨੇ ਖੋਲੇ ਉੱਡਣੇ। ਗੋਪੀ ਮੇਰੇ ਕੋਲ ਇਸ ਕਰਕੇ ਆਇਆ ਵੀ ਥੋੜਾ ਜਿਹਾ ਕੰਮ ਹੈ ਉਹਨੂੰ, ਇੱਕ ਦੋ ਕੰਮ ਨੇ ਤੇ ਇਸ ਕਰਕੇ ਆਇਆ ਵਾ। ਤੇ ਮੈਂ ਕਿਹਾ ਨਾਲੇ ਉਹਦੀਆਂ ਰਿਟਰਨਾਂ ਜਿਹੜੀਆਂ ਉਹ ਥੋੜ੍ਹੀਆਂ ਫਿਲ ਕਰਵਾ ਦਿੰਦੇ ਆ ਵੀ, ਕਿਉਂਕਿ ਇਸ ਸਾਲ ਦੀ ਭਰਵਾ ਦਈਏ ਮੈਂ ਕਿਹਾ, ਤੇ ਉਸ ਤੋਂ ਬਾਅਦ ਵਿੱਚ ਨਵਾਂ ਪ੍ਰੋਸੈਸ ਜਿਹੜਾ ਸ਼ੁਰੂ ਕਰਾਂਗੇ। ਚਲੋ ਮੰਮੀ ਜੀ, ਮੈਨੂੰ ਪਤਾ ਨਹੀਂ, ਮੈਂ ਕਿਹਾ ਮੈਂ ਦੇਖ ਮੈਂ ਕਿਹਾ ਰਹਿਣਾ ਹੈ। ਕੀ ਹਾਲ?
ਹਾਂ, ਠੀਕ।
ਠੀਕ ਠਾਕ। ਮੈਂ ਮੈਂ ਸੁੱਤਾ, ਮੈਂ ਮੈਨੂੰ ਤਾਂ ਕਿਰਨ ਕਹਿਣੀ ਵੀ ਰਹਿਣਾ ਹੈ ਮੰਮੀ।
ਮੈਂ ਕਿਰਨ ਤੇ ਆਂਦੀ ਰਹਿ ਰਹਿ, ਤੇ ਫਿਰ ਮੈਂ ਕਿਹਾ ਵੀ ਘਰ ਇਹਨਾਂ ਨੂੰ ਘਰ ਜਾ ਕੇ ਫਿਰ ਵੇਖਾਂ, ਸਵੇਰੇ ਦਵਾਈ ਲਿਆ ਕੇ ਤੇ ਫਿਰ ਮੈਂ ਆ ਜਾਊਂਗੀ।
ਅੱਛਾ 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 ਅੱਛਾ, ਠੀਕ ਠੀਕ ਠੀਕ।
ਅੱਜ ਉਦਾਂ ਲਿਆਉਣੀ ਸੀ ਦਵਾਈ।
ਇਹ ਕਹਿਣ ਡਿਆ ਮਿਲਣਾ ਮਿਲਣਾ ਮਿਲਣਾ, ਮੈਂ ਮੰਮੀ ਨੇ ਨਹੀਂ ਆਉਣਾ। ਇਹ ਵਿਚਾਰਾ ਡਿਆ ਸੀ ਬੜੇ ਚਿਰ ਦਾ ਡਿਆ ਕਰਨ ਜਿਉਂਦਾ ਆ, ਮਾਮੀ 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 ਆਊਗੀ ਮਾਮੀ ਆਊਗੀ ਮਾਮੀ। ਚਲੋ ਉਹ ਗੱਲ ਚੱਲ ਸਹੀ ਹੋ ਗਿਆ, ਆ ਗਏ ਤੁਸੀਂ।
ਆਹੋ, ਮੈਂ ਕਿਹਾ ਚੱਲ
ਅੱਗੇ ਵੀ ਭਰਾਵਾ ਦਰਵਾਜ਼ਾ ਹੀ ਤੇ ਅੜ ਗਿਆ ਤੇ ਮੈਂ ਕਿਹਾ ਦਰਵਾਜ਼ਾ ਕਾਹਨਾ ਟਾਈਟ ਹੋ ਗਿਆ ਕੁਰਸੀ ਨਾਲ।
ਹਾਂ, ਹੋਰ ਸੁਣਾਓ, ਠੀਕ ਠਾਕ? ਕਿਰਨ ਕਿਰਨ ਦਾ ਕੀ ਹਾਲ ਚਾਲ? ਕਾਕੇ ਦਾ ਕੀ ਹਾਲ? ਮਾਰਦਾ ਛਾਲਾਂ? ਚਲੋ ਵਧੀਆ ਵਧੀਆ।
ਮੈਂ ਕਿਹਾ ਸਬਜ਼ੀ ਸੁਬਜ਼ੀ
ਨਹੀਂ, ਅਸੀਂ ਸੋਚਿਆ ਸੀ, ਅਸੀਂ ਸਪੈਸ਼ਲ ਨਹੀਂ, ਅਸੀਂ ਸੋਚਿਆ ਵੀ ਚੱਲ ਮੰਮੀ ਜੇ ਨਾ ਆਈ ਤੇ ਅੱਜ ਨਾ ਆਪਾਂ ਕੁਝ ਸਪੈਸ਼ਲ ਚੀਜ਼ ਕੋਈ ਤਿਆਰ ਕਰਦੇ ਦੋਵੇਂ ਜਣੇ।
ਆਹੋ, ਮੈਂ ਕਿਹਾ ਆਟਾ ਉਟਾ ਮੈਂ ਨਾਲ ਮੈਂ ਗੁੰਨ ਲੈਂਦਾ ਤੇ ਤੂੰ ਉੱਥੇ ਸਬਜ਼ੀ ਦੀ ਤੇ ਕਰ ਲਾ ਤਿਆਰ।
ਤੇ ਮੈਂ ਮੈਂ ਸਬਜ਼ੀ ਸਬਜ਼ੀ ਤਿਆਰ ਕਰਦਾ ਆ, ਅਸੀਂ ਲੱਗੇ ਪੰਗਾ ਲੈਣ ਦੋਵੇਂ ਜਣੇ।
ਤੇ ਉਹ ਤੇ ਆਈਆਂ ਰਹਿਣ ਨਹੀਂ।
ਨਾ ਨਾ ਨਾ, ਚੱਲ ਗਈਆਂ, ਰਹਿਣਾ ਥੋੜੀ ਉਹਨਾਂ।
ਆਈ ਉੱਥੇ ਗਏ ਸੀ, ਵੱਡੀ ਮਾਮੀ ਬੜੀ ਖੁਸ਼ ਸੀ।
ਵਡਾਲਾ ਕਰਨ ਤੇ ਗਏ ਨਾ, ਵੱਡੀ ਮਾਮੀ ਦੇ ਨਾਲ ਮਿਲਾ ਕੇ ਲੈ ਆਇਆ।
ਉਧਰ ਹੀ ਆਂਦੀ ਗੋਪੀ ਨੂੰ ਮਿਲਾਈ ਮੈਨੂੰ।
ਹਾਂ।
ਤੇ ਫਿਰ ਉਹਦਾ ਚਾਹ ਪਾਣੀ ਕੀਤਾ, ਫਿਰ ਮੈਂ ਚੌਲ ਖਾਧੇ।
ਹਾਂ,
ਹਾਂ, ਫਿਰ ਮੈਂ ਨਹੀਂ ਕਿ ਨਹੀਂ,
ਨਿੱਕੀ ਨਹੀਂ ਹੋਣੀ ਅਜੇ ਆਈ ਨਹੀਂ ਹੋਣੀ। ਆਹੋ, ਅੰਮ੍ਰਿਤਸਰ ਗਈ।
ਹੂੰ।
ਉਹ ਮੇਰਾ ਕੰਮ ਜਾਂ ਨਹੀਂ ਕਰਾਉਣਾ।
ਜਾਂ ਇਹਨਾਂ ਨੂੰ ਚੌਲ ਬਣਾ ਕੇ ਦੇ ਦੇ।
ਚੌਲ ਤੇ ਇਹਨੇ ਖਾ ਲਏ ਆ, ਖਾ ਲਏ ਚੌਲ ਹੁਣ।
ਨਹੀਂ, ਚੌਲ ਹੀ ਖਾ ਲੈਣੇ ਪੰਜਾਬੀ ਮਾਰਨਾ ਬਾਹੋ।
ਤੁਸੀਂ ਬਹਿ ਜਾਓ, ਰਹਿਣ ਦਿਓ।
ਬਹਿ ਜਾ ਕਹੂੰ ਮਾਰਨਾ।
ਅੱਜ ਉਸਤਾਦ ਜੀ ਨੀ ਮੋਟਰਸਾਈਕਲ ਚਲਾਉਣਗੇ, ਆਪਾਂ ਰਮਾਨ ਨਾਲ ਬਹਾਂਗੇ ਬਸ। ਵੇਖੋ ਹੁਣ। ਉਹ ਮਾਰੋ ਓਏ ਓਏ,
ਉਹ ਸਾਲਾ ਚੁੱਪ ਕਰ ਜਾ।
ਚੱਲ ਚੱਲ ਚੱਲ, ਸਹੀ ਚਲਾਉਣ ਲਿਆ, ਸਹੀ ਚਲਾਉਣ ਲਿਆ। ਗੋਡੇ ਤੇ ਗੋਡੇ ਬਚਾਈ। ਵਾਹਿਗੁਰੂ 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 ਵਾਹਿਗੁਰੂ। ਮੈਂ ਨਹੀਂ ਖਾਣੀ।
ਚਲ ਇੱਕ ਇੱਕ ਕੌਣ ਕਰਦੇ
ਇੱਕੋ ਇੱਕੋ ਹੀ ਮੈਂ, ਤੂੰ ਖਾ ਲਾ।
ਮਾਮੇ ਵਾਸਤੇ ਕੁਝ ਚਾਹੀਏ।
ਮੇਰਾ ਬਾਪੂ ਨੂੰ ਤਾਂ ਸ਼ੂਗਰ ਆ।
ਇੱਕ ਕੌਣ ਤੇ ਕਿੰਨੇ ਦੀ ਆ? ਭਾਈ ਅੰਬਲੀ ਕਰਾ ਦੀ ਜੱਟੀਏ ਨਸ਼ੇ ਚੜਤੇ
ਲੈ, ਏ, ਸਿਰ ਨੂੰ ਚੜ ਗਈ ਕੁਲਫੀ, ਸਿਰ ਨੂੰ ਚੜ ਗਈ ਹੈ। ਇੱਕ ਵਾਰੀ ਖਾ ਨਾ ਜ਼ੋਰ ਚ, ਮਤਲਬ ਮਿੰਟੋ ਮਿੰਟੀ ਖਾ।
ਬਈ ਪੈਸੇ ਰੱਖੇ ਦਸ ਹਜ਼ਾਰ ਰੁਪਇਆ
ਆ ਦਸ ਹਜ਼ਾਰ ਨਹੀਂ, ਦਸ ਰੁਪਈਏ ਰੱਖ ਦੇਣਾ, ਗੱਲ ਕਰ।
ਆ ਹੁੰਦੇ ਮੂੰਹ ਛਾਲੇ ਪਏ ਆ ਲੈ।
ਛਾਲੇ ਨਹੀਂ, ਦੰਦ ਨਿਕਲ ਜਾਣੇ ਆ ਹੈਂ। ਚਲ ਖਾ ਸੀ ਇੱਕ ਵਾਰੀ, ਚੱਕਦਾ ਵੱਡਾ ਪਰ ਹੈਂ। ਚਲੋ ਠੀਕ ਆ ਜੀ, ਜੇ ਅੱਜ ਦਾ ਵਲੌਗ ਵਧੀਆ ਲੱਗਾ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਾਰੇ ਜਾਣੇ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਕੱਲ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ। ਤੇ ਇਹਨੂੰ ਲਾਗੇ ਕੁਛ ਨਹੀਂ ਪਤਾ, ਹੈੱਡਫੋਨ ਲਾਇਆ, ਗੀਤ ਸੁਣ ਡਿਆ ਵਾ ਪੂਰੀ ਫੁੱਲ ਆਵਾਜ਼ ਦੇ ਵਿੱਚ ਹੈੱਡਫੋਨ ਲਾਇਆ।
ਅੱਕੇ ਪਏ ਆ ਕਲੱਬਾਂ ਤੋਂ, ਕਿਤੇ ਚਾਹ ਤੇ ਬੁਲਾ ਲੈ।
ਲੈ।
ਅੱਕੇ ਪਏ ਆ ਫੀਮ ਤੋਂ, ਕਿਤੇ ਚਾਹ ਤੇ ਬੁਲਾ ਲੈ। ਅੱਖਾਂ ਸਾਡੀਆਂ ਵੀ ਲਾਲ, ਹੁਣ ਨੀਂਦ ਨਹੀਂ ਆਉਂਦੀ। ਹੁਣ ਆਪਾਂ ਫੇਰ ਕਾੜੀ ਨਹੀਂ ਚਾਹ ਬਣਾ ਦਈਏ।
ਚੱਲ ਬਣਾਈਏ ਚਾਹ ਵਧੀਆ ਜੀ।
ਆਹ ਵਧੀਆ ਜੀ ਚਾਹ ਬਣਾ ਕੇ ਤੇ ਅੱਖਾਂ ਖੋਲਦੇ ਜੇ ਬਸ।
ਚੱਲ ਚੱਲ।